হ্যালো হ্যালো আমি দাস দাস হ্যাঁ বললি বিক্রম বল ਮਾਕੇ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਬੋਲਣਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੋਲੇ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿ ਅੰਕਿਤ ਮੋਟੇ ਮੋਟੇ ਉਹ ਕਿੰਨੇ ਗੋਲੀਆਂ ਮਾਰੀਆਂ ਦਾ ਤੇਰੇ ਮੁਹਬਤ ਨਹੀਂ ਚਗੇ ਇਹ ਕੁਰਦਿਆਂ ਦੀ ਗੱਲ ਏ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆਹ ਬਹੁਤ ਹੀ ਫਾਲਾਨੀ ਚਾਹੁੰਦੀ ਨਾ ਮੁਖਵਰਨੇ ਠੀਕ ਹੈ ਤੁਸੀਂ ਮਰੀ ਜਾਂਦੇ ਹੋ ਦੂਸਰੇ ਸ਼ਹਿਰ ਵਾਲੇ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਉਹ ਆਹ ਦੇ ਪਾ ਗਿਆ ਜਿਹੜਾ ਮਰਿਆ ਉਹ ਗੰਦ ਬਣਾਉਂਦਾ ਬੱਡਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਡੂਆਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇ ਗਾਂਡੂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਪਰੋਪਰ ਤੇ ਬਹੁਤ ਲੱਲੀ ਕਰੇ

ਮੈਂ ਮੈਂ ਨਹੀਂ ਕੀਤਾ ਕੋਈ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਥੋੜਾ ਹਾਲ ਸਾਡਾ ਨਰਿੰਦਰ ਨੁੰਦਾ ਆ ਜਿਹੜਾ ਹੈਗਾ ਤੁਹਾਡਾ ਨਿਵੇਸ਼ ਹੈ ਕਿਹਦਾ ਬੰਦਾ ਸੁਗਾ ਸੁਗਾ ਤਾਂ ਨਹੀਂ ਕਰਦੇ ਆ ਅਤਵਾਦੀ ਵਾਲੇ ਜਿਹਨੂੰ ਪੈਂਦੇ ਉਹ ਕਿਹੜੇ ਨੇ ਐਂਰਦੀਪ ਦਾ ਇਹ ਕੌਣ ਹੈ ਅਕਤੂਰਦੀਪ ਨਾ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਆਇਆ ਬਾਈ ਜੀ ਜਿੰਨੇ ਮੁਫਰ ਮਰਜ਼ੀ ਬਣਾ ਲਓ ਸਾਡੇ ਕਰੋ ਪਰ ਅਸੀਂ ਹਰ ਹੱਦ ਤੱਕ ਜਾਨ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਦੇ ਲਿਆ ਕੇ ਆ ਕੇ ਆ ਕਰਾਲਾ ਵਾਲੇ ਸ਼ਿਤਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ ਠੀਕ ਹੈ ਜਿਹੜਾ ਤੁਸੀਂ ਪਰਮਾਨੰਦਾ ਦੇ ਧੰਪੜ ਪੋਦੇ ਬੱਚਾ ਪਰ ਜਿਹੜਾ ਨਾ ਜਿਹੜਾ ਚਸਕਾ ਜਿਹੜੀ ਚਸਕੇ ਜਿਵਾ ਕੀਤੀ ਹੈ ਨਾ ਰਾਗੀ ਕੋ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਨ ਦਾ ਸਪੈਸ਼ਲ ਉਹ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੇਰਾ ਫੋਟਾ ਚੰਗੀ ਗੱਲ ਹੈ ਕੋਈ ਮੇਰੇ ਸਾਡੇ ਲਈ ਤੂੰ ਵੀ ਉਹਦਾ ਉਹ ਵੀ ਉਹਦਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਡੀ ਗੱਲ ਆ ਤੁਮੇ ਨਵੀਂ ਜਾਣਦਾ ਮੇਰੀ ਗੱਲ ਤੂੰ ਆਪ ਦਾ ਕਰੀਂ ਅਸੀਂ ਬਹੁਤ ਚੰਗੇ ਆ ਤੁਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ 20 ਸਾਲ ਹੋ ਗਏ ਾਂਗੇ ਇਹਨਾਂ ਨੂੰ ਇਹ ਵਾਲੇ ਵਾਲਾ ਇਲਾਜ ਤੇ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤੁਸੀਂ ਕਿਹਾ ਕਿ ਉਹਨਾਂ ਨੂੰ ਕੋਈ ਟਰੀਟਮੈਂਟ ਨਹੀਂ ਦਿੱਤਾ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਬਰਾਬਰ ਨੇ ਥੋੜੇ ਕਦੇ ਠੀਕ ਹੈ ਨਾ ਪਰ ਜੇ ਜੇ ਆਹ ਗਲਤ ਕਰਨੀਆਂ ਨੂੰ ਕੋਈ ਨਹੀਂ ਦੋਤੀ ਉਹ ਮੁਕਬਰ ਰਹੇਂ ਤੂੰ ਉਹ ਥੋੜਿਆਂ ਕਰੀ ਜਾਵਾ ਆਉਂਦੀ ਹੈ ਸਾਡਾ ਤਾਂ ਸਾਡਾ ਆਪ ਦਾ ਜਦੋਂ ਹੋਊਗਾ ਕਿ ਕਰੋ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਚਾਂਗੇ ਠੀਕ ਹੈ ਨਾ ਭਾਈ ਜੀ ਅਸੇ ਰਾਤ ਦੋਨੋਂ ਇੰਨੀ ਕਰ ਰਹੇ ਹੋ ਨੰਬਰ ਨਹੀਂ ਚੱਲ ਰਿਹਾਤ ਵੀ ਬਹੁਤ ਫੋਲਾਂ ਆਈ ਨਜ਼ਰਿਆਂ ਮੈਂ ਕਰਨਾ ਸਟ੍ਰਾਈਕ ਮੈਂ ਤੁਹਾਨੂੰ ਇੰਨੀ ਗੱਲ ਕਹੀ ਪੁਲਿਸਿੰਗ ਕਰ ਰਹੇ ਹੋ ਮੇਰੇ ਪਾਸੇ ਕਰ ਲੋ ਇਹਨਾਂ ਚਿੱਟਿਆਂ ਚਾਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ ਇਨਰ ਇਹਨਾਂ ਨੂੰ ਤਿੰਨੇ ਆ ਗਿਆ ਢਟੀਆਂ ਦੇ ਆ ਗਿਆ ਬਾਕੀਆਂ ਬੰਬਾ ਰਹੀਆਂ ਬਾ ਗੱਲ ਸੁਣਦੀ ਮਾਸੀ ਇਹ ਕੰਮ ਕਰਿਆ ਨਾ ਕਰੀਏ ਕਿਹਾ ਇਹ ਤਾਂ ਉਲਟਾ ਮੈਂ ਤੈਨੂੰ ਦੁਬਾਰੀ ਯਾਦ ਕਰਾਈਏ ਕਿ ਪਹਿਲਾਂ ਇਹ ਬੰਦਤਾ ਹੀ ਜਿੱਤਿਆ ਆ ਸਵਾਰੀ ਦਾ ਕੰਮ ਨਹੀਂ ਸੀ ਕੋਸ਼ਨੀ ਦੇ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਿਆ ਜੀ ਤੂੰ ਤਮ ਸੀਗੇ ਆਪਣੀ ਗੱਲ ਨਹੀਂ ਸੀ ਠੀਕ ਓ ਬਾਈ ਜੀ ਥੋਟੇ ਨਿਕਰਮ ਬਰਾੜ ਸਾਹਿਬ ਨਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹਰਦਮਤ ਹੀ ਹੋ ਗਏ ਤੁਸੀਂ ਨਹੀਂ ਗੁਰੂ ਕ੍ਰਾਂਤ ਸ੍ਰੀ ਮੂਰੇ ਮੱਥਾ ਟੇਕਦੇ ਜਾ ਕੇ ਐ ਪੁਲਿਸ ਦੇ ਕਿ ਮੈਸੇਂਜ ਟੇਕੀ ਜਾਈਂ ਕਿ ਨਾ ਆਇਆ ਸੀ ਮੇਰੇ ਪਿੱਛੇ ਹਟਾ ਦਰੰਦਾ ਠੀਕ ਹੈ ਨਾ ਪ੍ਰੇਮੀ ਛੱਡ ਰਿਹਾ ਆਰ ਪੀ ਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਸਟੇਨ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਹਦਾ ਜੇ 3 3 ਇਹ ਚੱਪੀ ਨੂੰ ਆਪ ਵੀ ਦੇਖਦੇ ਕੁਝ ਨਹੀਂ ਆਦਾ ਉੱਤੇ ਉਹਦੇ ਘੋੜੇ ਜਿੰਨੇ ਵੀ ਸਾਰੇ ਸਿਰਫ ਆਹ ਜੋ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੇਟ ਨਹੀਂ ਦਿੰਦੇ ਲੱਗੋ ਕੋਈ ਦਿੱਕੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਦਿੰਦੇ ਨਾ तो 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 करो अच्छा जो गलत कम करूगा कानून ना जिम्मे तू मारता मार तो बिलकुल नहीं तो बर्दाश्त करा जिन्नी गल है ਉਕੇ ਕਰਾਂਗੇ ਸਹੀ ਕੰਮ ਕਰੀਂ ਠੀਕ ਹੈ ਨਾ ਥੀਂ ਨਹੀਂ ਕਰਾਓ ਸਮਗਲੀਆਂ ਦੀ ਮਦਦ ਨਾ ਕਰੋ ਉਸ ਕੋਈ ਰਹਿਣਾ ਨਹੀਂ ਪਹਿਲਾਂ ਉਹਦੀ ਮਦਦ ਨਾਲ ਕਰੋ ਠੀਕ ਹੈ ਨਾ ਭੈਣ ਚੋਤੇ ਨੂੰ ਪੰਜਾਬ ਦੀਆਂ ਚਿੱਟੀਆਂ ਆਣਿਆ ਕਰਕੇ ਬਾਈ ਇਹ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਤਾਂ ਉਹਦੇ ਹੱਥ ਭੋਸੜੀ ਰਿਆਂ ਦੀ ਮੁਕਤਰੀਆਂ ਹੋਰ ਵੀ ਬਹੁਤ ਘਟਾ ਮਿਲ ਜਾਣੀਆਂ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਭੈਣ ਜੁਨੀਆ ਦੇ ਚਮੈਟੀ ਆ ਠੀਕ ਹੈ ਤੇ ਚਸਤੀਆਂ ਕਰਕੇ ਜਿਹੜਾ ਮਾਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਕਿਹੜਾ ਆਸ ਹੀ ਇਹ ਜਿਹੜਾ ਮਸਤ ਹੈ ਇਹ ਦਾਲ ਚਰੂਗਾ ਉਹ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਗ੍ਰੇਮ ਬੀਨਸ ਨੂੰ ਇਹ ਕੀ ਮੰਗ ਰਿਹਾ ਹੈ ਇਹ ਕੀ ਮੰਗ ਰਿਹਾ ਹੈ ਤੁਸੀਂ ਮੈਨੂੰ ਕੱਢ ਕੇ ਆ ਕੇ ਸਾਹਮਣੇ ਦੇਖ ਕੇ ਬਰਬਾਦ ਕਰ ਬਖਸ਼ਣਾ ਨਹੀਂ ਕਿੰਦਾ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਦਾ ਸਾਨੂੰ ਕੀ ਆ ਠੀਕ ਹੈ ਨਾ ਆਜ ਮੈਂ ਗੱਲ ਇਹ ਗੱਲ ਹੀ ਕਹਿਣਾ ਥੋੜੇ ਹਾਂਜੀ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬੰਟਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਹਰਦੀ ਸੀ ਤੂੰ ਵੀ ਜੇ ਲੋਕਾਂ ਦੇ ਪੁੱਤ ਮਰਨ ਪੁੱਤ ਪੁੱਤ ਫਟ ਪੈਂਦਾ ਹੁੰਦਾ ਤਾਂ ਘੱਟਾ ਹੀ ਗੱਲ ਹੈ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਭੈ ਜੋ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਲੈ ਛੱਡਨੇ ਪੈਂਦੇ ਠੀਕ ਹੈ ਅੰਕਾ ਪੁਲਿਸ ਸਾਹਿਬ ਨੂੰ ਚੜ੍ਹੀਆਂ ਬੰਦਾ ਮਾਰ ਕੇ ਚੋ ਕੇ ਪੁੱਤ ਪੁੱਤ ਪਾਵਾ ਨਾ ਬੋਲਣਾ ਕੀ ਕਰਨਾ ਜਿਹੜਾ ਬੰਦਾ ਵੀ ਕੁੱਤੇ ਕੰਮ ਤੇ ਗੱਲ ਕਰਦਾ ਜੋ ਕੋਈ ਸਮਝ ਨਹੀਂ ਸਕਦਾ ਚੰਡੀਗੜ੍ਹ ਨੇ ਪਰ ਆਹਦਾ ਤੁਸੀਂ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਣਾ ਕੋਈ ਨਹੀਂ ਦੇਖ ਲਾਂਗੇ ਆਪਾਂ ਜਿਹੜੇ ਬੰਦੇ ਚੰਡੀਗੜ੍ਹ ਚ ਆ ਗਏ ਭਰਾ ਮਾਰ ਕੇ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਬਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਿਸ ਨਾਲ ਕੀਤਾ ਤੁਸੀਂ ਕਿਹੜੇ ਕਿਹੜਾ ਬੰਦਾ ਮਾਰ ਕੇ ਮੈਂ ਕਿ ਦਰਾਂ देना, सबूत नहीं नहीं। तो के जो तू गाता रिटेली करा ਕਿਹੜੀ ਕੋਈ ਗੱਲ ਦੀ ਤੂੰ ਫੋਨ ਕਰਕੇ ਮੈਨੂੰ ਮਾਰਦਾ ਮਾਰਦਾ ਤੇਰਾ ਉਹ ਕੋਈ ਖਾਡੇ ਮੁਖਬਰਾ ਕੋਈ ਸਾਨੂੰ ਮੁਖਬਰਾ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲ ਨਹੀਂ ਸੌਖਾ ਹੈ ਤੁਹਾਡੇ ਕੋਲ ਮੁਖਬਰੀ ਨਹੀਂ ਹੋਣਾ ਤੁਹਾਡੇ ਕੋਲ ਚਿੱਤੂ ਨਹੀਂ ਹੈਗਾ